ਕੁਦਰਤ ਦੀ ਗੋਦ ਦੇ ਵਿੱਚ ਅੱਜ ਫਿਰ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰ ਰਹੇ ਆ, ਕਿਉਂਕਿ ਨਾਭੀ ਵੈਦਾ ਜਿਹੜਾ ਇਹ ਪਿਓਰ ਆਯੁਰਵੈਦਿਕ ਹੈ ਔਰ ਆਯੁਰਵੈਦ ਇਹਨਾਂ ਜੰਗਲਾਂ 'ਚ ਜੜੀ ਬੂਟੀਆਂ ਤੋਂ ਜਿਹੜੇ ਅਰਕ ਤਿਆਰ ਹੁੰਦੇ ਨੇ, ਉਹਨਾਂ ਤੋਂ ਹੀ ਔਸ਼ਧੀ ਇਹ ਤਿਆਰ ਹੁੰਦੀ ਹੈ। ਤੇ ਗੱਲ ਕਰੀਏ, ਬਹੁਤ ਸਾਰੇ ਪੇਸ਼ੈਂਟ ਸਾਨੂੰ ਕਾਲ ਕਰਕੇ ਕਹਿੰਦੇ ਨੇ, 15 ਕੁ ਦਿਨ ਬਾਅਦ ਕਾਲ ਕਰ ਲੈਂਦੇ ਕਿ ਨਾਭੀ ਵੈਦਾ 15 ਦਿਨ ਹੋ ਗਏ ਪਾਉਂਦਿਆਂ ਨੂੰ, ਪਰ ਸਾਡੀ ਪ੍ਰੋਬਲਮ ਅਜੇ ਖਤਮ ਨਹੀਂ ਹੋਈ, ਪਰ ਸਾਨੂੰ ਮਹਿਸੂਸ ਹੋਣੇ ਸ਼ੁਰੂ ਹੋ ਗਿਆ ਹੈ, ਸਾਡੀ ਬੋਡੀ 'ਚ ਹਰਕਤ ਹੋ ਰਹੀ ਹੈ। ਕਿੰਨੇ ਦਿਨਾਂ 'ਚ ਖਤਮ ਹੋ ਜਾਏਗੀ? ਦੇਖੋ, ਜਿਹੜੀ ਬਿਮਾਰੀ ਬੋਡੀ ਵਿੱਚ ਸਾਨੂੰ ਹੈਗੀਆਂ ਨੇ, ਉਹ ਕਿੰਨੇ ਕਿੰਨੇ ਸਾਲਾਂ ਤੋਂ ਹੈ। ਲਗਾਤਾਰ ਆਪਾਂ ਕਿੰਨੀ ਕਿੰਨੀ ਦੇਰ ਉਹਨਾਂ ਦੀਆਂ ਹੋਰ ਵੀ ਕਈ ਸਾਧਨ ਰਾਹੀਂ ਕਈ ਦਵਾਈਆਂ ਆਪਾਂ ਖਾਈ ਦੀਆਂ ਔਰ ਸਾਰੀ ਜ਼ਿੰਦਗੀ ਵੀ ਖਾਂਦੇ ਵੀ ਰਹੀਦੀਆਂ ਨੇ। ਉਹ ਜਿਹੜੇ ਨਾਭੀ ਵੈਦਾ ਹੈ, 4 ਮਹੀਨੇ ਦੀ ਡੋਜ਼ ਹੈ, 4 ਮਹੀਨੇ ਤੁਸੀਂ ਲਗਾਤਾਰ ਵਰਤਣਾ ਹੀ ਵਰਤਣਾ ਹੈ। ਉਹ ਤੁਹਾਨੂੰ 15 ਦਿਨਾਂ 'ਚ ਫੀਲ ਹੋਣੇ ਸ਼ੁਰੂ ਹੋਵੇ, ਭਾਵੇਂ 2 ਮਹੀਨੇ ਲੱਗ ਜਾਣ, ਪਰ ਇਹਦਾ ਕੰਮ ਪਹਿਲੇ ਦਿਨ ਤੋਂ ਹੀ ਨਾਭੀ ਵੈਦਾ ਦਾ ਧੁੰਨੀ ਰਾਹੀਂ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਸਬਰ ਰੱਖਿਆ ਕਰੋ ਔਰ ਨਾਭੀ ਵੈਦਾ ਨੇ ਕੰਮ ਕਰਨਾ ਹੀ ਹੈ। ਇੱਕ ਸਰੋਂ ਦਾ ਤੇਲ ਨਾਰਮਲ ਸਾਡੇ ਬਜ਼ੁਰਗ ਧੁੰਨੀ ਨੂੰ ਲਾਉਂਦੇ ਸੀ, ਉਹਨਾਂ ਕਹਿੰਦੇ ਸੀ ਬੁੱਲ ਨਹੀਂ ਫਟਦੇ। ਜੇ ਉਹਨਾਂ ਬੁੱਲ ਨਹੀਂ ਫਟਦੇ ਤਾਂ ਉਹ ਸਰੋਂ ਦਾ ਤੇਲ ਇੱਕ ਜਿਹੜੀ ਇੰਨੀ ਵੱਡੀ ਹੈ, ਮਤਲਬ ਆਪਾਂ ਨੂੰ ਬੋਡੀ ਦੀ ਖੁਸ਼ਕੀ ਚੱਕਣ 'ਚ ਰਾਹਤ ਦੇ ਸਕਦਾ ਹੈ। ਤਾਂ ਇਹ ਅਲੱਗ-ਅਲੱਗ 18 ਤਰ੍ਹਾਂ ਦੇ ਜੜੀ ਬੂਟੀਆਂ ਦੇ ਅਰਕ ਤੇਲਾਂ ਦੇ ਮਿਸ਼ਰਣ ਹੈਗੇ ਆ। ਇਹਨੇ ਆਪਣਾ ਕੰਮ ਪਹਿਲੇ ਦਿਨ ਤੋਂ ਸ਼ੁਰੂ ਕਰ ਦਿੱਤਾ ਹੁੰਦਾ। ਉਹ ਤੁਸੀਂ 4 ਮਹੀਨੇ ਲਗਾਤਾਰ ਇਹਨੂੰ ਯੂਜ਼ ਕਰਨਾ ਹੀ ਹੈ। ਇਸੇ ਲਈ ਇਹ ਡੋਜ਼ 4 ਮਹੀਨੇ ਦੀ ਬਣਾਈ ਗਈ ਔਰ ਪੈਕਿੰਗ ਇਹ ਕਰਨ ਨੂੰ ਅਸੀਂ ਮਹੀਨੇ ਦੀ, 2 ਮਹੀਨੇ ਦੀ, 1.5 ਮਹੀਨੇ ਦੀ, 15 ਦਿਨ ਦੀ ਵੀ ਬਣਾ ਸਕਦੇ ਸੀ, ਪਰ ਸਬਰ ਨਾਲ ਇਹਨੂੰ ਯੂਜ਼ ਕਰਿਆ ਕਰੋ। 15-20 ਦਿਨ ਦੇ ਵਿੱਚ ਹੀ ਇਹ ਨਾ ਕਹਿ ਦਿਆ ਕਰੋ ਕਿ ਸਰ ਹਜੇ ਪੂਰੀ ਤਰ੍ਹਾਂ ਖਤਮ ਨਹੀਂ ਹੋਈ ਪ੍ਰੋਬਲਮ। ਪੂਰੀ ਤਰ੍ਹਾਂ ਖਤਮ ਤਾਂ 4 ਮਹੀਨੇ ਲਗਾਤਾਰ ਵਰਤੋ। 4 ਮਹੀਨਿਆਂ ਦੇ ਵਿੱਚ ਵੀ ਇਹ ਮੈਂ ਇੱਕ ਹੋਰ ਗੱਲ ਕਲੀਅਰ ਕਰ ਦਵਾਂ, ਇਹ ਜਿਹੜਾ 4 ਮਹੀਨੇ ਦੇ ਵਿੱਚ ਵੀ ਨਾਭੀ ਵੈਦਾ, ਇਹ ਕੋਰਸ ਨਹੀਂ ਹੈਗਾ 4 ਮਹੀਨੇ ਦਾ, ਜੋ ਕਲੀਅਰ, ਕਿਉਂਕਿ ਆਪਾਂ ਇੰਨੇ ਸਾਲ ਤੋਂ ਲਗਾਤਾਰ ਤੁਹਾਡੇ ਨਾਲ ਚੱਲਦੇ ਆ ਰਹੇ ਹੋ, ਅੱਗੇ ਵੀ ਆਯੁਰਵੈਦ ਨੂੰ ਆਪਾਂ ਲੋਕਾਂ ਤੱਕ ਪਹੁੰਚਦਾ ਕਰਨਾ ਹੈ। ਇਹ ਤੁਹਾਨੂੰ ਕਲੀਅਰ ਕਰ ਦਈਏ ਕਿ ਇਹ 4 ਮਹੀਨੇ ਦੀ ਜਿਹੜੀ ਡੋਜ਼ ਹੈ, ਇਹ ਪੈਕਿੰਗ ਹੈ, ਇਹ 4 ਮਹੀਨੇ ਦਾ ਕੋਰਸ ਨਹੀਂ ਹੈਗਾ। ਕਹਿਣ ਦਾ ਮਤਲਬ 4 ਮਹੀਨਿਆਂ 'ਚ ਤੁਸੀਂ ਸਾਨੂੰ ਦੱਸਣਾ ਹੁੰਦਾ ਹੈ ਤੁਹਾਡੀ ਪ੍ਰੋਬਲਮ ਕਿੰਨੀ ਕਵਰ ਹੋ ਗਈ ਜਾਂ ਕਿੰਨੀ ਰਹਿ ਗਈ ਹੈ। ਜੇ ਕੋਈ ਕਮੀ ਪੇਸ਼ੀ ਥੋੜੀ ਬਹੁਤੀ ਰਹਿ ਗਈ ਹੈ, ਉਹ ਤੁਹਾਨੂੰ ਇੱਕ ਸੈੱਟ ਤੁਸੀਂ ਹੋਰ ਵਰਤ ਲਓ, ਕਿਉਂਕਿ ਇਹਦਾ ਕੋਈ ਸਾਈਡ ਇਫੈਕਟ ਹੈ ਹੀ ਨਹੀਂ। ਪਿਓਰ ਆਯੁਰਵੈਦ ਦਾ, ਕੋਈ ਇਹਦਾ ਨੁਕਸਾਨ ਨਹੀਂ ਹੈ। ਇਸ ਢੰਗ ਨਾਲ ਸਬਰ ਰੱਖਿਆ ਕਰੋ ਔਰ ਲਗਾਤਾਰ ਨਾਭੀ ਵੈਦਾ ਨੂੰ ਵਰਤੋ ਔਰ ਨਾਭੀ ਵੈਦਾ ਇਸੇ ਢੰਗ ਨਾਲ ਤੁਹਾਨੂੰ ਬਹੁਤ ਸਾਰੀਆਂ ਪ੍ਰੋਬਲਮਾਂ ਤੋਂ ਨਿਜਾਤ ਦਿੰਦਾ ਰਹੇਗਾ, ਕਿਉਂਕਿ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ।